ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਬਾਈ ਬੱਗੇ ਕੋਲੇ ਪਹੁੰਚੇ ਪਿੰਡ ਚੌਕੇ ਜੀ।
ਬਹਿ
ਤਿੰਨ ਬੈੜਾਂ ਤੁਹਾਨੂੰ ਦਿਖਾ ਦਿਆਂਗੇ, ਇੱਕ ਜਰਸੀ ਤੇ ਇੱਕ ਐਰਸ਼ਾਇਰ ਤੇ ਇੱਕ ਐਚ ਐਫ, ਸਾਰੇ ਰੰਗ ਆ ਵੀਡੀਓ ਦੇ ਵਿੱਚ। ਗੱਲਬਾਤ ਬਾਈ ਬੱਗੇ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਪੂਰਾ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ
ਅਠਾਨਵੇਂ ਸੱਤ ਇਕਾਹਠ ਚੌਵੀ ਸੱਤਰ।
ਤੇ ਪਿੰਡ ਆਪਣਾ ਜੀ,
ਪਿੰਡ ਆਪਣਾ ਚੌਕ ਜਿਹੜਾ ਹੁੰਦਾ ਥੀਰ ਵਾਲਿਆਂ।
ਤੇ ਕਿਵੇਂ ਰਹਿੰਦਾ ਆਪਣੀ ਵੀਡੀਓ ਦਾ ਰਿਸਪੌਂਸ?
ਪੂਰਾ ਵਧੀਆ ਜੀ ਬਾਈ, ਵਧੀਆ ਮਾਲ ਵੇਚਦਾ।
ਓਕੇ, ਤੇ ਅੱਜ ਫਿਰ ਬਾਈ ਬੱਗੇ ਤਿੰਨ ਆਈਆਂ।
ਤਿੰਨ ਬਹਿਣਾ ਬਾਈ, ਇੱਕ ਤਾਂ ਪਹਿਲਾ ਸੂਆ ਸੂਈ ਸੂਣ ਵਾਲੀ ਆਇਰ ਸ਼ਹਿਰ, ਇੱਕ ਜਰਸੀ ਹੈ, ਦੂਜਾ ਸੂਆ ਪਰਲੀ।
ਓਕੇ, ਹੂੰ, ਤੇ ਫਿਰ ਸਾਰੇ ਹੀ ਚੰਗੇ ਹਨਾ ਤੋਹਫੇ।
ਹਾਂ, ਆਹ ਦੂਜਾ ਸੂਆ ਰਾਤ ਸੂਈ ਹੈ।
ਓਕੇ, ਰਾਤ ਸੂਪੀ ਤੇ ਜੇਰ ਬਾਈ ਬੱਗੇ, ਤੇ ਮਗਰ ਫਿਰ ਬੱਚੀ ਦੇਤੀ।
ਓਕੇ, ਹਰਾ ਕੰਪਲੀਟ ਆ। ਬੱਚੀ ਦੇ ਦੀ ਇਹਨੇ ਬਾਈ, ਬਹੁਤ ਚੰਗੀ ਕ੍ਰਾਸ ਬਹਿੜਾ ਤੇ ਤੜਕੇ 'ਚ ਆਪਾਂ ਚਾਰ ਪੰਜ ਕਿਲੋ ਦੁੱਧ ਕੱਢਿਆ ਇਹਦਾ।
ਓਕੇ, ਖੋਲੋ ਜਿਹਦਾ ਤੋਰਾ ਕਰਾਂਗੇ ਪਹਿਲਾਂ ਤਾਂ ਚੈੱਕ। ਹੂੰ, ਓਕੇ, ਦਿੰਦੀ ਆ ਥਣ ਲੈ ਵੀ ਭਾਂਡੇ ਦੀ ਪੂਰੀ ਸਾਫ ਆ ਜੀ, ਚੰਗੀ ਕੁਆਲਿਟੀ ਪੂਰੀ ਚੰਗੀ, ਸਾਈਜ਼ ਪੂਰਾ ਵਧੀਆ।
ਹਾਂ, ਦੁੱਧ ਵੀ ਦੇ ਦੂ ਬਾਈ ਵੀਹ ਬਾਈ ਕਿਲੋ ਗਾਂ।
ਲਿਆਓ ਜੀ ਇਹਨੂੰ ਬਾਹਰ ਨੂੰ ਤੋਰਾ ਕਰਾ ਕੇ ਚੈੱਕ।
ਹਾਂ, ਇੱਧਰ ਭਾਂਡਾ ਭੁੰਡਾ ਨੇੜੇ ਵੀਹ ਕਿਲੋ ਦੁੱਧ ਤਾਂ ਆਰਾਮ ਨਾਲ ਦੇ ਦੂ ਯਾਰ।
ਹੂੰ, ਬਾਕੀ ਦੀ ਗੱਲ ਸੂਆ ਬਾਈ ਇਹਦਾ ਕਿਹੜਾ?
ਸੂਆ ਦੂਜਾ ਬਾਈ ਜਮਾ ਰੇਜ ਨਾਲ।
ਦੂਜਾ ਰਹੇ ਨਾਲ ਦਿਸੀ ਜਾਂਦੀ ਆ, ਤੇ ਮਗਰ ਵੀ ਬੱਚੀ ਤੇ ਚੰਗੇ ਥਣ ਹਵਾਨੇ ਦੇ, ਅੱਗੇ ਪਿੱਛੇ ਦਾ ਆਪਾਂ ਹਵਾਨਾ ਕਹਿ ਸਕਦੇ ਹਾਂ।
ਹਾਂ, ਠੰਡੀ ਸੀਲ ਪੂਰੀ ਗਰੰਟੀ ਵਾਲੀ ਬੈੜ।
ਲੈ ਚੱਲੋ ਜੀ ਲੰਮੀ। ਆਹ ਦੇਖੋ ਜੀ,
ਹਾਂ ਦੇ ਨੇੜੇ ਨੂੜੇ ਉਹਨਾਂ ਲੇਵਾ ਮੂਹਰੇ ਬਾਈ ਯਾਰ, ਉਹਨਾਂ ਪਿੱਛੇ ਆ।
ਹੋਰ ਤੋੜ ਦੋ ਥੋੜੀ ਜਿਹੀ ਝੋਲੀ ਝਾਲੀ ਤੇ ਬਾਕੀ ਜਿਹੜੇ ਥਾਣਾ ਸਪੇਸ ਤੇ ਲੱਗੇ ਹੋਏ ਹਨਾ।
ਹਾਂ, ਝੋਲੀ ਝੋਲੀ ਦੇ ਬੜਾ ਚੰਗਾ ਚਬਾਈ ਆ ਯਾਰ ਗਾਂ ਦੀ, ਆਪਾਂ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ।
ਹੂੰ, ਓਕੇ ਜੀ, ਆਹ ਦੇਖੋ ਜੀ
ਤੇ ਮਗਰ ਮੂਹਰ ਦਾ ਲੇਵਾ ਐ ਨੀ ਵੀ ਕੱਲਾ।
ਅੱਗੇ ਪਿੱਛੇ ਦਾ। ਤੇ ਕਿੰਨਾ ਕੁ ਦੁੱਧ ਦੇ ਦੂ ਫਿਰ ਐਤਕੀ ਬਾਈ?
ਹਾਂ, ਫੁੱਲ ਬਾਈ ਦੁੱਧ ਤਾਂ ਚਾਹੀਦਾ ਵੀਹ ਕਿਲੋ ਯਾਰ ਬੈੜ ਨੂੰ।
ਵੀਹ ਕਿਲੋ ਜਿਵੇਂ ਬੈੜ ਹੈਗੀ, ਤੇ ਬਾਕੀ ਤਾਂ ਕਲਮੀ ਥਾਣ ਲੱਗਿਆ ਹਨਾ।
ਹਾਂ, ਜਿਵੇਂ ਭਲੀ ਬੁਲੀ ਐ ਭਾਂਡਾ। ਹਾਂ, ਸੋਹਣੀ ਦੇ ਕਿੰਨੀ ਆ ਯਾਰ ਮੂੰਹ ਮਾ ਫੇਸ, ਠੰਡੀ ਤਾਂ ਬਾਲੀ ਆ ਯਾਰ ਬੈੜ।
ਓਕੇ ਜੀ, ਓਕੇ ਜੀ।
ਲੈ
ਹੂੰ, ਠੰਡੀ ਤਾਂ ਆਪਾਂ ਗਰਮ ਪਸ਼ੂ ਤਾਂ ਲੈਂਦੇ ਹੀ।
ਨਾ ਓਨੀ ਝੋਲੀ ਦਿਖਾ ਦੇ, ਉਹਨਾਂ ਸਾਨੂੰ ਦੇਵੇ ਮੂਹਰੇ ਦਿਖਾ ਸਾਡੇ ਕਿੰਨੇ ਲੇਵਾ।
ਆਹ ਦੇਖੋ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਹਾਂ, ਗਿੱਠ ਦਾ ਲੇਵਾ ਬਾਈ, ਗਿੱਠ ਤੋਂ ਵੱਧ ਆ ਮੂਹਰੇ।
ਤੇ ਬਾਕੀ ਦੀ ਗੱਲ ਬੱਗੇ ਵੀਰੇ, ਜਿਹੜੀ ਇਹ ਤਾਂ ਵਜਨ ਆ ਬਹੁਤ ਆ ਹਨਾ।
ਹਾਂ, ਭਲੀ ਬਹੁਤ ਆ ਬੈੜ।
ਲੈ ਚਲੋ ਫਿਰ ਇਹਨੂੰ,
ਤੇ ਧਾਰਾਂ ਧੂਰਾਂ ਆਪਾਂ ਉਹਦਾ ਦਸ ਹੀ ਵੱਜੇ ਹਜੇ, ਟਾਈਮ ਦਿਖਾ ਦੇ, ਟਾਈਮ ਦੱਸ ਦੇ ਅਗਲੇ ਨੂੰ।
ਟਾਈਮ ਤਾਂ ਦਿਸੀ ਜਾਂਦਾ ਦਸ ਹੀ ਵਜੇ, ਦਿਖਾ ਹੀ ਦਿੰਨੇ ਆਪਾਂ ਬਾਈਆਂ ਨੂੰ ਟਾਈਮ।
ਹਾਂ ਹਾਂ, ਅਗਲੇ ਨੂੰ
ਆਹ ਦੇਖੋ ਜੀ, ਦਸ ਵੱਜ ਕੇ ਤੇ ਤੇਈ ਮਿੰਟ ਦਾ ਟਾਈਮ ਆ, ਠੀਕ ਆ ਜੀ, ਸੁਬਾਹ ਦੇ ਟਾਈਮ, ਨੌ ਤਰੀਕ ਅੱਠਵਾਂ ਮਹੀਨਾ, ਸੱਤ ਤਰੀਕ ਸੌਰੀ ਅੱਠਵਾਂ ਮਹੀਨਾ।
ਹੱਥ ਨੂੰ ਤਾਂ ਯਾਰ ਬੈਠਦੇ ਹੋਰ ਹੀ। ਹਾਂ, ਹੱਥ ਨੂੰ ਯਾਰ ਦੁੱਗਣਾ ਲੇਵਾ ਬਣਾ ਜਾਣਾ।
ਓਕੇ ਜੀ, ਆਹ ਦੇਖੋ ਥਣ ਭਾਂਡੇ ਦੀ ਪੂਰੀ ਸਾਫ।
ਹੂੰ
ਲਾਓ ਫਿਰ ਬੱਚਾ ਧਾਰਾ ਮਾਰ ਦਈਏ। ਕਿੰਨਾ ਕੁ ਦੁੱਧ ਦੱਸਿਆ ਸੀ ਐਤਕੀ?
ਬਾਈ ਦੁੱਧ ਤਾਂ ਵੀਹ ਕਿਲੋ ਦੇ ਦੂ ਬੱਚੀ ਯਾਰ।
ਅੱਗੇ ਸੇਵਾ।
ਹਾਂ, ਜਿਵੇਂ ਤਾਜੀ ਸੂਈ ਯਾਰ, ਤੜਕੇ ਪੰਜ ਕਿਲੋ ਦੁੱਧ ਕੱਢਤਾ ਆਪਾਂ ਯਾਰ।
ਓਕੇ ਜੀ, ਓਕੇ।
ਕੋਈ ਆਪਾਂ ਨੂੰ ਐਂ ਵੀ ਵੀਡੀਓ ਬਣਾਉਣੀ ਉਹ ਕਰਨੀ ਆ ਲੈ।
ਹੂੰ, ਨਹੀਂ ਠੀਕ ਆ, ਹੈਗੀ ਆ ਥੱਲੇ ਥਣ ਲੇਵੇ ਦੀ ਪੂਰੀ ਸਾਫ ਆ ਜੀ।
ਹਾਂ,
ਆਹ ਦੇਖੋ ਜੀ, ਚਲੋ ਬੰਨੋ ਜੀ।
ਦੇਖ ਥਣ ਕੱਢੇ ਨਾ ਕੇਲਿਆਂ ਵਰਗੇ।
ਥਣ ਥੁਣ ਮੈਂ ਕਹਿੰਦਾ ਮਾਰੇ ਕਿੱਲਿਆਂ ਵਰਗੇ ਹਨਾ।
ਹੂੰ
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਧਾਰਾਂ ਤੁਹਾਨੂੰ ਕਰਾਵਾਂਗੇ ਚੈੱਕ ਤੇ ਰੇਟ ਡਿਟੇਲ ਸਭ ਕੁਝ ਪੁੱਛ ਕੇ ਦੱਸਾਂਗੇ ਬਾਈ।
ਠੰਡੀ ਦਾ ਬਾਈ ਬਾਲੀ ਆ ਯਾਰ, ਬੜਾ ਆਈ ਆਰਾਮ ਨਾਲ ਬੈਠਾ ਰਹਿ ਲੈ।
ਕੋਈ ਨਿਆਣਾ ਜੀ ਨੇ ਪਾਉਣਾ ਪਾ ਵੀ ਸਕਦਾ।
ਧਾਰਾਂ ਦਾ ਮਹਾ ਨਾ ਪਾ ਯਾਰ, ਤਾਂ ਵੀ ਪਾ ਲਾ, ਤਾਂ ਵੀ ਲੈ।
ਓਕੇ ਆ ਜਮਾ ਧਾਰ ਧੂਰ ਦੀ ਤਾਂ ਹਨਾ।
ਬਾਈ ਚਵਾਈ ਦੇਖ ਤੂੰ ਯਾਰ ਗਾਂ ਬੈਠ ਦੀ
ਹੂੰ, ਦੂਜਾ ਜੋ ਮਾਰੋ ਵੀਰੇ।
ਚਵਾਈ ਯਾਰ ਮੁੱਲ ਹੀ ਕੋਈ ਨਹੀਂ।
ਹੂੰ, ਪੋਲੀ ਤੇ ਮੋਟੀ ਤੇ ਗੋਲ ਧਾਰ।
ਹਾਂ ਦੇਖ ਤੂੰ ਥਾਣੀ ਬੜਾ ਚੰਗਾ ਲੈ।
ਦੂਜਾ ਜਮਾ। ਹੂੰ,
ਮਹਾ ਯਾਰ ਪੈਰ ਵੀ ਨਹੀਂ ਲਿਆਉਂਦੀ।
ਓਕੇ ਜੀ।
ਲੈ ਲੈ ਹੈਂ ਲੈ
ਨੇਚਰ ਦੀ ਬਹੁਤ ਚੰਗੀ ਆ, ਨੇਚਰ ਦੀ ਬਹੁਤ ਚੰਗੀ ਆ ਬੈੜ।
ਜਿੱਥੇ ਖੜ ਗਈ ਯਾਰ।
ਹੂੰ, ਓਕੇ ਵੀਰੇ।
ਹਾਂ ਐ ਥੋੜੀ ਹਜੇ ਦਸ ਵਜੇ ਨਾਲੇ
ਹਾਂ ਬਾਈ ਬੱਗੇ, ਕਿੰਨੇ ਪੈਸੇ ਆ ਇਹਦੇ?
ਜਮਾ ਮੁੱਲ ਲੈਣ ਦੇਣ ਕਰਦੇ,
ਬਾ ਲੈਣ ਦੇਣ ਹੀ ਕਰ ਦਿਓ ਅੱਜ।
ਪੈਸਾ ਘੱਟ ਵੱਧ ਨਹੀਂ ਹੋਣਾ ਫਿਰ।
ਹੂੰ,
ਮੁੱਲ ਯਾਰ ਕਿੰਨਾ ਮਰਜ਼ੀ ਵਾਲਾ ਸਤਾਹਠ ਹਜ਼ਾਰ ਰੁਪਇਆ ਲੈਣਾ,
ਥੋੜਾ ਬਹੁਤਾ ਤਾਂ ਇਹ ਚ ਹੋਊਗਾ।
ਬਾ ਮਾਨਤਾ ਨਹੀਂ ਹੋਣਾ, ਜਾਂ ਛੋੜ ਛੋੜ ਜਿੰਨੀ ਮਰਜ਼ੀ ਵਾਲਾ ਕਰਾ ਲਾਂਗੇ।
ਓਕੇ ਜੀ,
ਹਾਂ ਜੇ ਮੁੱਲ ਕਰਨਾ ਆਪਾਂ ਬਹੱਤਰ ਸੱਤਰ ਕਰ ਦਿੰਦੇ ਹਾਂ।
ਓਕੇ। ਤੇ ਹੁਣ ਵੀਰੇ ਦੋ ਨੰਬਰ ਆਇਰ ਸ਼ਹਿਰ
ਹਾਂ ਇਹ ਬਾਈ ਪਹਿਲਾ ਸੂਆ ਸੁਣੀ ਜਰਸੀ ਆਇਰ ਸ਼ਹਿਰ ਤੇ ਬਾਲਾ ਬੱਚੀ ਦਾ ਠੰਡੀ ਆ, ਉਹ ਵੀ ਦੰਦਾਂ ਜੀ ਹੈ।
ਪਲੂਣ। ਹੂੰ, ਕੱਦ ਕਾਠ ਬੜਾ ਯਾਰ ਇਹਦਾ। ਲਿਆਓ ਜੀ ਇਹਨੂੰ ਵੀ। ਤੇ ਜੇ ਆਪਾਂ ਗੱਲ ਕਰ ਲਈਏ, ਹੂੰ, ਪਲਾਈਆਂ ਪਲੂਈਆਂ ਬਹੁਤ ਪੰਗਾ ਹਨਾ।
ਹਾਂ ਥਣ ਦੇ ਬਾਅਦ ਹਾਂ ਬਾਈ ਨੇੜਿਓ ਲੈ, ਹਜੇ ਤਾਂ ਬਾਲੀ ਢਿੱਲ ਪਈ ਆ ਬਾਈ, ਥਣ ਦੇਖ।
ਇਹਦਾ ਵੀ ਬਾਈ ਸਤਾਹਠ ਹਜ਼ਾਰ ਹੀ ਆ।
ਬਸ ਇਹਦਾ ਵੀ ਹੁਣ ਸਟਾਰਟ ਹੀ ਆ ਫਿਰ ਯਾਰ।
ਚੱਲ ਆ ਜਾਓ, ਲਿਆਓ ਫਿਰ ਇਹਨੂੰ ਬਾਹਰ ਨੂੰ, ਤੋਰਾ ਕਰਾ ਦਈਏ ਚੈੱਕ ਤੁਹਾਨੂੰ ਅੱਜ ਰੇਟ।
ਹਾਂ ਦੁੱਧ ਇਹ ਵੀ ਵੀਹ ਕਿਲੋ ਦੇ ਦੂ ਬੱਚੀ।
ਅੱਗੇ ਮੇਰੇ ਭੈਣ ਭਰਾ ਆਪਣੀ ਵੀਡੀਓ ਦੇ ਨਾਲ ਗਿਲਾ ਸ਼ਿਕਵਾ ਕਰਦੇ ਹੁੰਦੇ ਵੀ ਰੇਟ ਨਹੀਂ ਕਰਦੇ ਹਨਾ, ਤੇ ਅੱਜ ਫਿਰ ਕਰਤੇ ਵਿੱਚ ਹੀ।
ਹਾਂ
ਓਕੇ, ਦੇਣੇ ਦੇਣਾ ਹੂੰ, ਖੁੱਚਾ ਤੋਂ ਤਾਂ ਵਾਲਾ ਹਵਾਨਾ, ਬਾਕੀ ਦਾ ਰਹੀ ਨਾਲ ਪਲੂਣ ਸੂ ਰਹੀ ਆ ਤੇ ਫੇਸ ਇੱਕ ਨੰਬਰ ਪਿਓਰ ਐਰ ਸ਼ਹਿਰ ਆ ਗਈ।
ਇਹ ਵੀ ਵੀਹ ਕਿਲੋ ਦੇ ਦੁੱਧ ਬੱਚੀ, ਕੱਦ ਕੁੱਦ ਬਾਹਲਾ ਬੱਚੀ ਦਾ। ਹਾਂ ਦੇਖ ਜਮਾ ਐਨ ਇੱਕ ਨੰਬਰ ਯਾਰ। ਦੇਖ ਬਾਈ ਕੱਦ ਦਿਖਾ ਬੱਚੀ ਦਾ, ਠੰਡੀ ਹਾਂ ਜੀ ਦੰਦਾਂ ਜੀ ਇਹ ਬੱਚੀ।
ਆਹ ਦੇਖੋ ਜੀ, ਲੈ ਚਲੋ ਮੜੀ। ਕੱਦ ਕਾਠ ਫੁੱਲ। ਤੇ ਦੰਦਾਂ 'ਚ ਕਿਵੇਂ ਹੋਊ ਬਾਈ ਬੱਗੇ? ਦੰਦਾਂ 'ਚ ਕਿਵੇਂ ਹੋਊ? ਓਕੇ, ਦੰਦਾਂ ਚੈੱਕ ਕਰ ਲੂਗਾ ਬਾਈ।
ਹਾਂ ਚੌਕ ਚੁੱਕ ਦੇ ਹੋਊ
ਐਤਕੀ ਫਿਰ ਦੇ ਦੂਗੀ ਇਹ ਵੀ ਦੁੱਧ ਕਿੰਨਾ ਆਰਾਮ ਨਾਲ।
ਵੀਹ ਬਾਈ ਦੂਰ ਆਰਾਮ ਨਾਲ। ਜੇ ਇਹ ਵੀਹ ਨਹੀਂ ਯਾਰ ਬੱਚੀ ਫੇਰ ਕਿਵੇਂ ਲੈ ਝੋਲੀ ਦਿਖਾ ਦੂ ਬੈਠ ਦੀ ਲੈ।
ਬਾਕੀ ਲੇਡੀ। ਹੂੰ, ਆਹ ਦੇਖੋ ਜੀ, ਲਾਟ ਵਾਂਗੂ ਜਾਗ ਰਹੀ ਆ ਨਾ ਬੈਠ।
ਠੰਡੀ ਥਣ,
ਹੂੰ, ਓਕੇ ਜੀ, ਲਿਆਓ ਵੀਰੇ,
ਹਾਂ ਥਣ ਬਹੁਤ ਚੰਗਾ,
ਲਿਆਓ ਜੀ। ਹੂੰ, ਬਾਕੀ ਦੀ ਗੱਲ ਨਵੀਂ ਵੱਛੀ ਅੱਜ ਕਈ ਸੂਏ ਚੱਲਣ ਵਾਲੀ।
ਮੂੰਹ ਮਾ ਦਿਖਾ ਜਾ ਤੂੰ।
ਹੂੰ, ਚੰਗਾ ਜੀ, ਫੇਸ ਕੁਆਲਿਟੀ ਇੱਕ ਨੰਬਰ। ਆਹ ਦੇਖੋ ਜੀ,
ਦੇਖ ਕੱਦ ਬੱਚੀ ਦਾ, ਕੱਦ ਯਾਰ ਮੇਰੇ ਇੱਥੋਂ ਤੱਕ ਆਉਂਦਾ ਲੈ।
ਕੱਦ ਵਜਨ। ਲੈ ਚਲੋ ਜੀ।
ਹਾਂ
ਬਾਕੀ ਦੀ ਗੱਲ ਵੀਰੇ ਊਂ ਵੀ ਸੋਹਣੀ ਵੀ ਆ ਨਾਲ, ਬਰੀਡ ਚੰਗੀ ਹੈਗੀ।
ਹਾਂ ਇਹ ਨਹੀਂ ਗੱਲ ਬੱਚੀ ਵੀ ਉਹ ਆ।
ਜੇ ਬੱਚੀ ਦੇ ਗਈ ਇਹੋ ਜੀ ਦੇਖੋ ਤੁਸੀਂ ਫਿਰ ਹਨਾ।
ਹਾਂ ਫਿਰ ਹੋਰ ਹੀ ਚੀਜ਼ਾਂ ਹੋਣੀਆਂ ਯਾਰ।
ਸਤਾਹਠ ਹਜ਼ਾਰ ਚ ਇਹ ਤੁਹਾਨੂੰ ਮਿਲ ਜਾਣੀ ਆ। ਤੇ ਲਾਸਟ ਤੇ ਤੁਹਾਨੂੰ ਦਿਖਾ ਰਹੇ ਆ ਆਪਾਂ ਜਰਸੀ ਬੈੜ, ਇਹ ਚੋਂ ਵੀ ਛੋੜ ਹੀ ਹੋਣੀ।
ਬਸ ਇਹ ਵੀ ਛੋੜ ਹੀ ਹੋਣੀ ਹੈ। ਹਾਂ ਠੰਡੀ ਠੰਡੀ ਦੇਖ ਲੈ ਤੂੰ, ਠੰਡੀ ਦੇ ਲੇਵਾ ਦਾ ਥਣ ਚਾਰੇ ਦੇਖ ਲੈ, ਕੱਲਾ ਕੱਲਾ ਥਣ ਪਿਆ ਲੈ।
ਹੂੰ, ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ। ਹੂੰ, ਮੁੱਠੀ ਵਾਲਾ ਥਾਨ ਹੋਣਾ ਇਹਦਾ ਹਨਾ।
ਚੱਲ ਢੋਲਾ ਬਾਈ ਜਮਾ ਇੱਕ ਨੰਬਰ ਥਣ ਆ, ਜਿਹੜੀ ਟੁੱਟੀ ਹੈ ਇਹ ਕੁਛ ਆਉਂਦਾ ਨਹੀਂ ਹੋਈ ਹੈ ਕੀ।
ਤੇ ਹੁਣ ਬਾਈ ਹੂੰ ਨਹੀਂ, ਇਹ ਨਹੀਂ ਕੁਛ ਹੈਗਾ।
ਹਾਂ
ਤੇ ਹੁਣ ਆਪਾਂ ਜਰਸੀ ਦੀ ਗੱਲ ਕਰ ਲਈਏ ਪਈ, ਇਹਨੂੰ ਵੀ ਖੋਲ ਲਓ ਮਾੜਾ ਜਿਹਾ।
ਇਹ ਵੀ ਬਾਈ ਦੂਜਾ ਸੂਆ ਸੂਣੀ ਆ, ਇਹਦੇ ਵੀ ਦਿਨ ਪਾਇਆ ਇਹ ਪੰਜ ਤੋਂ ਛੇ।
ਕਿੰਨਾ ਕੁ ਦੁੱਧ ਕੱਢ ਦੂ ਬਾਈ?
ਬਾਈ ਦੁੱਧ ਨੇ ਅਠਾਰਾਂ ਕਿਲੋ ਦਿੱਤਾ ਪਹਿਲਾਂ, ਆਰਾਮ ਨਾਲ ਖੁੱਲਾ ਜਾਨ ਦੇਖ ਤੂੰ ਪਲੀ ਬਹਿੜ।
ਵੀਹ ਦੇ ਦੂ ਐਤਕੀ? ਖੁੱਲਾ ਦੁੱਧ ਦੇਣ ਵਾਲੀ ਆ, ਬਾਕੀ ਤਾਂ ਕੱਦ ਬੈੱਡ ਵਾਲੀ ਹੈ ਨਾ। ਕਾਫੀ ਕਲਰ 'ਚ ਜਰਸੀ ਆ ਗਈ।
ਹਾਂ ਦੇ ਬਾਜਨ ਪਲੀ ਪੁਲੀ ਬਾਲੀ ਆ ਯਾਰ।
ਲੈ ਚੱਲੋ ਤਾਂ ਇਹਨੂੰ।
ਹੂੰ
ਹੂੰ ਆਹ ਦੇਖੋ ਜੀ, ਥਣ ਹਵਾਨੇ ਦੀ ਇਹ ਵੀ ਪੂਰੀ ਸਾਫ਼, ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਨੇ ਪੂਰੀ ਤਿਆਰ ਹੋ ਕੇ ਜਿੱਦੇ ਬਲ ਢਿੱਲਾਂ ਕੱਢ ਲੰਗਾ ਉਹਦੇ ਗੱਲ ਹੋਰ ਹੀ ਹੋਣੀ ਆ ਕੋਈ।
ਲੇਵਾ ਲੂਆ। ਹਾਂ ਇਹਦਾ ਫਿਰ ਉਹਦੇ ਬਾਈ ਮੁੱਲ ਵੀ ਹੋਰ ਹੋਣਾ, ਇਹਦਾ ਵੀ ਅੱਜ ਸਟਾਰਟ ਹੀ ਹੈ।
ਇਹਦਾ ਵੀ ਸਤਾਹਠ ਹੀ ਆ ਫਿਰ, ਤੇ ਤੇਰਾਂ ਤੇਰਾਂ ਹੀ ਤੋਲਦੀਆਂ ਬਾਬੇ ਨਾਨਕ ਨੂੰ।
ਹਾਂ ਬਾਹੂ ਛੋੜ।
ਠੀਕ ਹੈ ਜੀ, ਅੱਜ ਜੀ ਤੇਰਾਂ ਤੇਰਾਂ ਹੀ ਆ।
ਹਾਂ ਕੱਦ ਕੱਦ ਵੀ ਬਾਹਲਾ
ਠੀਕ ਆ ਵੀਰੇ, ਕੱਦ ਵਾਲਾ, ਬਾਕੀ ਕਾਫੀ ਕਲਰ ਵਾਲੀ ਦੂਜਾ ਸੂਆ ਰਹੀ ਨਾਲ।
ਬਾਈ, ਬਾਜਨ ਵੀ ਬਾਹਲਾ ਬੱਚੀ ਦਾ।
ਆਹ ਦੇਖੋ ਜੀ, ਵਜਨ ਪੂਰਾ ਚੰਗਾ, ਤੇ ਬਾਕੀ ਦੀ ਗੱਲ ਜਿਹੜੇ ਇਹਦੇ ਕੱਦ ਕਾਠ ਆ ਬਹੁਤ ਜ਼ਿਆਦਾ ਚੰਗਾ।
ਲੈ ਥਾਂ ਦਿਖਾ ਕਿੰਨੀ ਠੰਡੀ ਆ ਲੈ, ਦੇਖੀ ਥਾਂ ਬਾਈ ਨੇੜੇ ਲੈ।
ਹੂੰ ਖਿੱਚੋ ਮੜਾ ਲੇਵਾ ਖਿੱਚੋ, ਮੈਂ ਕਹਿੰਦਾ ਝੋਲਾ ਬੰਨ ਕੇ ਸੂਣਾ ਇਹਨੇ।
ਹਾਂ ਨੇੜੇ ਕਰਕੇ ਦਿਖਾ ਮਾੜੀ ਦੇ ਤੋਲੀ
ਹੂੰ ਆਹ ਦੇਖੋ ਜੀ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਬੜਾ ਚੰਗਾ ਥਾਂ ਤੋਂ ਕੱਢਣਾ ਹਜੇ ਤਾਂ।
ਸਤਾਹਠ ਹਜ਼ਾਰ ਜਰਸੀ ਦਾ ਵੀ ਤੇ ਐਰ ਸ਼ਹਿਰ ਦਾ ਵੀ ਸਤਾਹਠ ਹਜ਼ਾਰ।
ਲੈ
ਲੇਵਾ ਦੇਖੋ ਐਰ ਸ਼ਹਿਰ।
ਐ ਬੈਠਾ ਰਹਿ ਸਕਦੀ ਆ ਥੱਲੇ, ਕੋਈ ਨੀ ਆਪਣੀਆਂ ਛਾੜ ਮਾਰਨ ਵਾਲੀ ਗਾ ਯਾਰ ਵੀ ਹੱਲੀ ਜਾਊ।
ਹੂੰ ਓਕੇ, ਤਿੰਨੇ ਹੀ ਵਹਿੜਾਂ ਬਾਈ ਦੀਆਂ ਪੂਰੀਆਂ ਇੱਕ ਨੰਬਰ ਆ, ਤੇ ਮੇਨ ਇਹਦਾ ਵੀ ਕੋਈ ਮੁੱਲ ਨਹੀਂ, ਲਾਟ ਵਾਂਗੂ ਜਗਦੀ ਆ ਹਨਾ।
ਐ ਸ਼ਹਿਰ ਦਾ ਵੀ ਕੋਈ ਮੁੱਲ ਨਹੀਂ ਯਾਰ ਬਾਈ ਯਾਰ, ਜਿਹਨੇ ਬੰਦੇ ਨੇ ਘਰੇ ਰੱਖਣੀ ਐ। ਪਹਿਲਣ ਬਹਿੜ। ਹਾਂ ਕੱਦ ਵਾਲਾ ਬੱਚੀ ਦਾ ਤੇ ਠੰਡੀ ਬਾਹਲੀ ਚੰਗੀ ਲੈ ਥਣ।
ਹੂੰ ਤੇ ਇਧਰ ਓਕੇ, ਤੇ ਤਾਜੀ ਤਾਜੀ ਬਾਰੇ ਇੱਕ ਵਾਰੀ ਮਾੜੀ ਜੀ ਇਧਰ ਨੂੰ ਕਰਿਓ ਲੇਵਾ, ਫੇਰ ਦਿਖਾ ਦਈਏ ਇਹਦਾ ਇੱਕ ਵਾਰੀ।
ਹੂੰ ਤਾਜੀ ਦਾ ਵੀ ਕੋਈ ਮੁੱਲ ਨਹੀਂ ਬਾਈ ਯਾਰ, ਦੁੱਧ ਵੀ ਬਾਈ ਵੀਹ ਕਿਲੋ ਤੋਂ ਬਾਹਰ ਹੀ ਵਿੱਚ ਬਾਈ ਕੋਈ ਸੀੜ ਵਾਲੀ ਐ।
ਆਹ ਦੇਖੋ ਜੀ,
ਦੇਖ ਭਾਂਡਾ ਹੈ ਪਸਮਾ ਦੇ ਕਰਿਆ ਹੁਣ ਥਣ ਕੱਢੇ।
ਹੂੰ ਇੱਕ ਨੰਬਰ ਭਾਂਡਾ ਜਮਾ ਜਮਾ ਓਕੇ ਜਮਾ। ਹੂੰ ਬਾਕੀ ਦੀ ਗੱਲ ਤਿੰਨ ਵਹਿੜਾਂ ਸੀ, ਤਿੰਨੇ ਤੁਹਾਨੂੰ ਚੈੱਕ ਕਰਾਤੀਆਂ।
ਹੂੰ
ਬਾਈ ਬੱਗੇ ਕੋਲੇ ਪਹੁੰਚੇ ਆ ਪਿੰਡ ਚੌਕੇ ਜੀ, ਤੇ ਜਰੂਰ ਬਾਈ ਨਾਲ ਕਰਿਓ ਸੰਪਰਕ। ਸਾਰੇ ਤੁਹਾਨੂੰ ਅੱਜ ਗਰਮੀ ਦੇ ਤੋਹਫੇ ਦਿਖਾ ਦੇ ਹਨਾ ਬਾਈ।
ਜਮਾ ਇੱਕ ਨੰਬਰ।
ਤੇ ਬਾਕੀ ਨੰਬਰ ਬਾਈ ਦਾ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੌ ਸੱਤਰ, ਪਿੰਡ ਚੌਕੇ। ਧੰਨਵਾਦ ਜੀ।